Firozpur ਦੇ ਪਿੰਡ ਪੀਰਾਵਾਲੀ 'ਚ ਪੁਰਾਣੀ ਰੰਜਿਸ਼ ਤੇ ਚੱਲਦਿਆਂ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੀ ਧੀ ਦਾ ਵਿਆਹ ਰੱਖਿਆ ਹੋਇਆ ਸੀ, ਜਿਸ ਦੀ ਬਰਾਤ ਆਉਣ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਪਰਿਵਾਰ ਵੱਲੋਂ ਰਾਤ ਨੂੰ ਡੀਜੇ ਦੇ ਗਾਣੇ ਉੱਤੇ ਨੱਚਿਆ ਵੀ ਗਿਆ, ਖੁਸ਼ੀ ਦਾ ਮਾਹੌਲ ਸਾਂਝਾ ਕੀਤਾ ਗਿਆ, ਪਰ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਇੱਕ ਦੂਜੇ ਵਿਚਾਲੇ ਝਗੜਾ ਹੋ ਗਿਆ। ਵਿਆਹ ਦੇ ਵਿੱਚ ਸ਼ਾਮਿਲ ਹੋਏ ਰਿਸ਼ਤੇਦਾਰਾਂ ਉੱਤੇ ਇੱਟਾਂ, ਪੱਥਰ ਅਤੇ ਤਲਵਾਰਾਂ ਤੱਕ ਚਲਾਈਆਂ ਗਈਆਂ। ਖੁਸ਼ੀ ਦਾ ਮਾਹੌਲ ਪੂਰੀ ਤਰ੍ਹਾਂ ਗਮਹੀਨ ਦੇ ਵਿੱਚ ਬਦਲ ਗਿਆ। ਝਗੜੇ ਦੌਰਾਨ ਪਰਿਵਾਰਕ ਮੈਂਬਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਕੀ ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪੂਜਾ।
ਹੈ?
ਪੂਜਾ।
ਪੂਜਾ, ਅੱਜ ਤੁਹਾਡਾ ਵਿਆਹ ਸੀਗਾ?
ਹਾਂਜੀ।
ਬਰਾਤ ਹੋਣੀ ਸੀ ਸ਼ਾਇਦ?
ਹਾਂਜੀ।
ਤੇ ਕੀ ਹੋਇਆ ਕੀ?
ਰਾਤ ਕਾਫੀ ਲੜਾਈ ਹੋਈ, ਨੱਚਦੇ ਨੱਚਦੇ ਲੜ ਪਏ ਇੱਕ ਦੂਜੇ ਨਾਲ।
ਕਿੰਨਾ ਕੁ ਜਿਹੜਾ ਹੰਗਾਮਾ ਹੋਇਆ?
ਕਾਫੀ ਹੰਗਾਮਾ ਹੋਇਆ।
ਕਿਹਨਾਂ ਨੇ ਕੀਤਾ ਹੰਗਾਮਾ?
ਮੇਰੇ ਵੱਡੇ ਪਾਪਾ ਨੇ ਔਰ ਉਹਨਾਂ ਦੇ ਬੱਚਿਆਂ ਨੇ।
ਕੀ ਲੱਗਦਾ ਇਹ ਵੱਡੇ ਪਾਇਆ?
ਤਾਇਆ ਔਰ ਤਾਏ ਦੇ ਮੁੰਡੇ।
ਵਿਆਹ ਦੇ ਵਿੱਚ ਭਾਗਵਾਈ ਕਿਸ ਤਰ੍ਹਾਂ ਹੈ?
ਹਾਂਜੀ। ਨੱਚਦੇ ਨੱਚਦੇ ਇੱਕ ਦੂਜੇ ਦੇ ਗਲ ਪੈ ਗਏ ਔਰ ਤਾਏ ਹੋਰਾਂ ਨੇ ਮਤਲਬ ਕਿ ਘਰੋਂ ਕਿਰਪਾਨਾਂ ਕੱਢੀਆਂ, ਇੱਟਾਂ ਉੱਟਾਂ ਚਲਾਉਣ ਲੱਗ ਗਏ। ਨਾਲ ਦੇ ਪਿੰਡ ਦੇ ਮੁੰਡੇ ਸੱਦੇ, ਉਹਨਾਂ ਨੇ ਇੱਟਾਂ ਰੋੜੇ ਚਲਾਏ ਔਰ ਮੇਰੇ ਮਾਮੇ ਨੂੰ ਘਾਇਲ ਕਰ ਦਿੱਤਾ।
ਕਿੰਨੀ ਕੁ ਗੁੰਡਾਗਰਦੀ ਹੋਈ, ਕਿੰਨੇ ਕੁ ਜ਼ਖਮੀ ਹੋਏ?
ਤਿੰਨ ਜਣੇ, ਤਿੰਨ ਚਾਰ ਜਣੇ।
ਹੈ? ਤੇ ਚਾਰ ਜਣੇ?
ਹਾਂਜੀ।
ਕੀ ਬਰਾਤੀ ਜ਼ਖਮੀ ਹੋਏ ਨੇ ਜਿਹੜੇ ਆਏ ਸੀ?
ਹਾਂਜੀ, ਸਾਡੇ ਭਰਾ ਨੇ, ਮੇਰੇ ਮਾਮਾ ਜੀ ਔਰ ਮੇਰੇ ਮੰਮਾ, ਮੇਰੇ ਪਾਪਾ ਔਰ ਮੇਰੇ ਦੀਦੀ ਹੋਣੀ, ਛੋਟੇ ਛੋਟੇ ਬੱਚਿਆਂ ਤੱਕ ਸੱਟਾਂ ਲਾਈਆਂ ਹੋਈਆਂ।
ਹੈ? ਹੂੰ ਹੂੰ ਇੱਟਾਂ ਰੋੜੇ ਚਲਾਏ ਕਿਸ ਤਰ੍ਹਾਂ?
ਹਾਂਜੀ।
ਨੱਚਦੇ ਟੱਪਦੇ ਹੋਇਆ ਹੰਗਾਮਾ?
ਹਾਂਜੀ।
ਕੀ ਨੱਚ ਰਹੇ ਸੀ?
ਹਾਂਜੀ।
ਤੇ ਹੁਣ ਕੀ ਕਾਰਵਾਈ ਤੇ ਮੰਗੇ ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ।
ਰੀਨਾ।
ਇਹਨਾਂ ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਪੀਰਾਂ ਵਾਲੇ ਤੋਂ।
ਹੈ? ਤੇ ਜਿਹੜਾ ਹੰਗਾਮਾ ਹੋਇਆ, ਕੀ ਹੋਇਆ, ਕੀ ਸੀਗਾ ਤੁਹਾਡੇ ਘਰੇ, ਕੀ ਰੱਖਿਆ?
ਵੇ ਸ਼ਾਦੀ ਬੇਟੀ ਦੀ।
ਬੇਟੀ ਦੀ ਸ਼ਾਦੀ?
ਹਾਂਜੀ ਹਾਂਜੀ।
ਕੀ ਹੋਇਆ?
ਤੇ ਬਸ ਇਹ ਨੱਚ ਟੱਪ ਰਹੇ ਸੀ ਤੇ ਉਸ ਤੋਂ ਬਾਅਦ ਇਹਨਾਂ ਸਾਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ।
ਬਰਾਤ ਆਉਣੀ ਸੀ?
ਹਾਂਜੀ।
ਕਿੰਨੇ ਵਜੇ ਆਉਣੀ ਸੀ ਬਰਾਤ?
ਬਰਾਤ ਆਣੀ ਸਾਡੀ ਬਾਰਾਂ ਵਜੇ।
ਅੱਜ?
ਹਾਂਜੀ।
ਤੇ ਰਾਤ ਨੂੰ ਹੋਇਆ?
ਰਾਤ ਨੂੰ ਆਇਆ, ਰਾਤ ਨੂੰ ਦੋ ਵਜੇ ਦਾ ਟਾਈਮ।
ਕਿਹਨਾਂ ਨੇ ਕੀਤਾ, ਕਿਵੇਂ ਹੰਗਾਮਾ?
ਮੇਰੇ ਜੇਠ ਦਾ ਕੀਤਾ ਵੀ ਉਹ ਨਾਲ ਮੁੰਡੇ ਲੈ ਕੇ ਪਿੰਡ ਦੇ ਵੀ, ਇੱਕ ਨਾ ਪਤਾ ਨੀ ਕੀ ਉਹਨਾਂ ਦਾ ਨਾਮ ਨੀ ਮੈਂ ਜਾਣਦੀ।
ਕੁਝ ਪਤਾ ਹੀ ਹਥਿਆਰ ਬੜੇ?
ਹਾਂਜੀ। ਹਾਂਜੀ, ਇਹਨਾਂ ਕਿਰਪਾਨ ਫੜੀ ਸੀ, ਉਹ ਮਾਰੀ ਮੇਰੇ ਵੱਡੇ ਭਰਾ ਦੇ, ਬਹੁਤ ਜ਼ਿਆਦਾ ਸੱਟ ਲੱਗੀ ਆ।
ਹੰਗਾਮਾ ਨੱਚਦਾ ਟਾਈਮ ਹੋਇਆ, ਕਿਸ ਤਰ੍ਹਾਂ ਹੋਇਆ?
ਹਾਂਜੀ, ਨੱਚਦਿਆਂ।
ਨੱਚ ਟੱਪ ਰਹੇ ਸੀ?
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਜਿਹੜੀ ਹੈ ਵਿਆਹ ਦੇ ਵਿੱਚ
ਇਹ ਉਹਨਾਂ ਨੇ ਪਹਿਲਾਂ ਪਲਾਨ ਬਣਾਇਆ ਹੋਇਆ ਸੀ, ਸਾਨੂੰ ਨੀ ਪਤਾ, ਸਾਨੂੰ ਪਿੰਡ ਵਾਲੇ ਦੱਸਦੇ ਸੀ ਤੁਹਾਡੇ ਵਿਆਹ 'ਚ ਇਹਨਾਂ ਇਸ ਤਰ੍ਹਾਂ ਕਰਨਾ। ਅਸੀਂ ਵਿਸ਼ਵਾਸ ਨਹੀਂ ਕੀਤਾ, ਫਿਰ ਵੀ ਅਸੀਂ ਇਹਨਾਂ ਨੂੰ ਸੱਦ ਲਿਆ।
ਇਹਨਾਂ
ਹਾਂ, ਤੇ ਇਹਨਾਂ ਰਲ ਕੇ ਪਿੰਡ ਦੇ ਮੁੰਡੇ ਬੁਲਾ ਲੈ ਤੇ ਸਾਡੇ ਨਾਲ ਇਸ ਤਰ੍ਹਾਂ ਕੀਤਾ ਇਹਨਾਂ।
ਹੁਣ ਕੀ
ਹੁਣ ਸਾਡੀ ਮੰਗ, ਜਿਹੜਾ ਸਾਡਾ ਟੁੱਟਾ ਭੱਜਾ ਸਮਾਨ ਤੇ ਮੇਰੇ ਪੈਸੇ ਡਿੱਗੇ, ਮੇਰੀ ਉਹ ਵੀ ਦੇਣ, ਤੇ ਜਿਹੜੇ ਸਾਡੀ ਸੋਨੇ ਦੀ ਗੁੜੀਆ ਮੇਰੇ ਭਰਾ ਦੀ ਆਈ ਨਵੀਂ ਵਿਆਹੀ ਕੁੜੀ, ਉਹਦੇ ਟੋਪਸੇ ਨਾਲ ਡਿੱਗੇ ਨੇ, ਉਹ ਵੀ ਲੈਣੇ ਆ ਮੈਂ।
ਇੰਨਾ ਕੁ ਹੰਗਾਮਾ ਹੋਇਆ?
ਹਾਂਜੀ।
ਸਰ, ਜਿਹੜੇ ਆਪਣੇ ਹੰਗਾਮੇ ਦੇ ਵਿੱਚ ਜ਼ਖਮੀ ਹੋਏ ਨੇ, ਕਿੰਨੇ ਸਰ ਇੱਥੇ ਆਏ ਨੇ ਪੇਸ਼ੈਂਟ?
ਸਾਡੇ ਕੋਲ ਇੱਕ ਪੇਸ਼ੈਂਟ ਆਇਆ, ਜੱਸਾ ਨਾਂ ਹੈ ਉਹਦਾ, ਤੇ ਉ- ਉਹਨਾਂ ਨੇ ਦੱਸਿਆ ਕਿ ਸਾਡੇ ਭੀੜ ਕੇ ਲੜਾਈ ਹੋਈ ਹੈ ਤੇ ਉਹਨੇ ਨਾ ਆ ਕੇ ਪਰਚਾ ਕਟਾਇਆ ਸੀ, ਨਾ ਪਰਚਾ ਕੱਟਤਾ।
ਇੱਕ ਹੀ ਜ਼ਖਮੀ ਹੋਇਆ?
ਹਾਂਜੀ।
ਠੀਕ ਹੈ, ਦਾਖਲ ਕਰ ਲਿਆ ਸਰ ਵੈਸੇ ਤਾਂ?
ਨਹੀਂ, ਹਾਲੇ ਤਾਂ ਇੱਕ ਵਾਰੀ ਉਹਨੇ ਐਕਸਰੇ ਕਰਾਉਣ ਲਈ ਭੇਜਿਆ। ਐਕਸਰੇ ਵੇਖ ਕੇ ਵੇਖਦੇ ਹਾਂ, ਕੋਈ ਦਿੱਕਤ ਆਈ ਤਾਂ ਦਾਖਲ ਕਰ ਲਾਂਗੇ।
ਠੀਕ।